ਸਰ, ਜਿਹੜੀ ਇਹ ਘਟਨਾ ਹੋਈ ਹੈ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇੱਕ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ, 112 ਤੋਂ ਕਾਲ ਆਈ ਸੀਗੀ ਕਿ ਇੱਕ ਕੋਈ ਚਾਰ ਵਿਅਕਤੀ ਹੈ ਜਿਨ੍ਹਾਂ ਨੇ ਇੱਕ ਕਿਸੇ ਵਿਅਕਤੀ ਨਾਲ ਖੋਹ ਕੀਤੀ ਆ। ਉਸ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਤੇ ਅਸੀਂ ਉਹ ਚਾਰੇ ਜਿਹੜੇ ਬੰਦੇ ਹੈਗੇ ਆ ਉਹ ਗ੍ਰਿਫਤਾਰ ਕਰ ਲਏ ਨੇ ਤੇ ਹੁਣ ਉਸ ਤੇ ਮੁਕੱਦਮਾ ਦਰਜ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਜਿਹੜੇ ਸਰ ਦੋਸ਼ੀ ਨੇ ਜੀ ਗ੍ਰਿਫਤਾਰ ਕੀਤੇ ਹੋਏ, ਇਹਨਾਂ ਤੇ ਪਹਿਲਾਂ ਹੀ ਮੁਕੱਦਮੇ ਦਰਜ ਨੇ ਜੀ?
ਇਹ ਹੁਣ ਅਸੀਂ ਅਰੈਸਟ ਹੁਣ ਕੀਤੇ ਨੇ ਜੀ, ਇਹਨਾਂ ਦੇ ਸਾਬਕਾ ਹਾਲਾਤ ਆ ਜਿਹੜੇ ਅਸੀਂ ਉਹ ਹੁਣ ਵੈਰੀਫਾਈ ਕਰਦੇ ਹਾਂ ਵੀ ਇਹਨਾਂ ਤੇ ਪਹਿਲਾਂ ਕੀ ਮੁਕੱਦਮੇ ਦਰਜ ਨੇ ਜਾਂ ਜੇ ਹੈ ਜਾਂ ਕਿੱਦਾਂ ਦੇ ਹੈ, ਫਿਰ ਉਸ ਅਨੁਸਾਰ ਅਸੀਂ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਤੇ ਇਹਨਾਂ ਤੋਂ ਜਿਹੜੀ ਰਿਕਵਰੀ ਹੈ ਜੀ, ਉਹਦੇ ਬਾਰੇ ਕੀ ਦੱਸ ਸਕਦੇ ਹੋ ਤੁਸੀਂ?
ਉਹਨਾਂ ਦਾ ਹੁਣ ਅਸੀਂ ਪੇਸ਼ ਅਦਾਲਤ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਾਂਗੇ। ਹਾਸਲ ਕਰਕੇ ਅਸੀਂ ਜੋ ਵੀ ਇਹਨਾਂ ਨੇ ਖੋਹ ਵਗੈਰਾ ਕੀਤੀ ਹੈਗੀ ਆ, ਉਹਨਾਂ ਤੋਂ ਅਸੀਂ ਰਿਕਵਰੀ ਕਰਵਾਵਾਂਗੇ।
ਹੋਰ ਸਰ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਸਾਡੇ ਇਹੀ ਮੈਸੇਜ ਹੈ ਵੀ ਇਹ ਅਗਰ ਕੋਈ ਵੀ ਇਸ ਤਰ੍ਹਾਂ ਦੇ ਵਿਅਕਤੀ ਹੈਗੇ ਨੇ, ਲੁੱਟਾਂ ਖੋਹਾਂ ਕਰਨ ਦੇ ਆਦੀ ਨੇ ਜਾਂ ਜਿਹੜੇ ਵਾਰ-ਵਾਰ ਜੁਰਮ ਕਰਦੇ ਨੇ, ਅਸੀਂ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਉਹਨਾਂ ਤੇ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ। ਤੇ ਪਬਲਿਕ ਨੂੰ ਵੀ ਇਹੀ ਅਪੀਲ ਹੈ ਵੀ ਜਿੱਦਾਂ ਹੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਵੇ ਤਾਂ ਜੋ ਉਸ ਤੇ ਅਸੀਂ ਇਮੀਡੀਏਟਲੀ ਕਾਰਵਾਈ ਕਰ ਸਕੀਏ। Thank you.